ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਇਸ਼ਾਂਕ ਕੁਮਾਰ ਚੱਬੇਵਾਲ ਵੱਲੋਂ ਇੱਕ ਵੱਡੀ ਮੋਟਰਸਾਈਕਲ ਰੈਲੀ ਕੱਢੀ ਗਈ। ਇਹ ਮੋਟਰਸਾਈਕਲ ਰੈਲੀ ਫਗਵਾੜਾ ਬਾਈਪਾਸ ਤੋਂ ਸ਼ੁਰੂ ਹੋ ਕੇ ਅਲੱਗ-ਅਲੱਗ ਪਿੰਡਾਂ ਵਿੱਚੋਂ ਹੁੰਦੀ ਹੋਈ ਚੱਬੇਵਾਲ ਵਿੱਚ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਬਾਹਰ ਜਾ ਕੇ ਸਮਾਪਤ ਹੋਈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਇਸ਼ਾਂਕ ਕੁਮਾਰ ਨੇ ਕਿਹਾ ਕਿ ਉਹ ਪਿਛਲੇ ਕਈ ਦਿਨਾਂ ਤੋਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ ਅਤੇ ਉਹਨਾਂ ਨੂੰ ਲੋਕਾਂ ਦਾ ਭਰਪੂਰ ਸਮਰਥਨ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਜੋ ਵਾਅਦੇ ਲੋਕਾਂ ਨਾਲ ਕੀਤੇ ਸਨ, ਉਹਨਾਂ ਵਿੱਚੋਂ ਬਹੁਤ ਸਾਰੇ ਵਾਅਦੇ ਪੂਰੇ ਕਰ ਦਿੱਤੇ ਨੇ। ਉਹਨਾਂ ਇਹ ਵੀ ਕਿਹਾ ਕਿ ਜੇ ਲੋਕ ਉਹਨਾਂ ਨੂੰ ਮੌਕਾ ਦੇਣਗੇ ਤਾਂ ਉਹ ਹੋਰ ਵੀ ਵਿਕਾਸ ਕਾਰਜ ਕਰਨਗੇ।
ਅੱਜ ਜੋ ਅਸੀਂ ਬਾਈਕ ਰੈਲੀ ਕਰ ਰਹੇ ਹਾਂ, ਉਹਦੇ 'ਚ ਬਹੁਤ ਹੀ ਭਾਰੀ ਮਾਤਰਾ 'ਚ ਜੋ ਹੈ ਸਾਰੇ ਸਾਥੀ ਆਏ ਆ, ਸਾਰਾ ਯੂਥ ਆਇਆ। ਇਹ ਦੇਖ ਕੇ ਪਤਾ ਲੱਗ ਰਿਹਾ ਕਿ ਕਿੰਨਾ ਜੋ ਉਤਸ਼ਾਹ ਹੈ ਯੂਥ ਦੇ ਵਿੱਚ, ਉਹ ਦੇਖਣ ਨੂੰ ਮਿਲ ਰਿਹਾ ਤੇ ਮੈਂ ਇਸ ਦਾ ਬਹੁਤ ਧੰਨਵਾਦੀ ਹਾਂ।
ਤੇ ਮੁਕਾਬਲਾ ਕਿਹਦੇ ਨਾਲ ਦੇਖਦੇ ਜੀ ਅਸੀਂ ਦੋਨਾਂ ਪਾਰਟੀਆਂ ਚੋਂ?
ਜੋ ਮੁਕਾਬਲਾ ਹੈ, ਅਸੀਂ ਜੋ ਆਪਣੇ ਨਾਲ ਹੀ ਹੈ, ਜੋ ਅਸੀਂ ਆਪਣੇ ਆਪ ਤੋਂ ਬਿਹਤਰ ਕਿੱਦਾਂ ਕਰਨਾ ਹੈ, ਤੇ ਇਸੇ ਤਰ੍ਹਾਂ ਹੀ ਜੋ ਮੁਕਾਬਲਾ ਅਸੀਂ ਆਪਣੇ ਨਾਲ ਦੇਖਦੇ ਹਾਂ।
ਤੇ ਰੈਲੀ ਇਹ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਤੱਕ ਜਾਏਗੀ?
ਆਹ ਰੈਲੀ ਸਾਡੀ ਜੋ ਹੈ ਆਪਣੀ ਜੋ ਪੁਰਹੀਰਾ ਬਾਈਪਾਸ ਤੋਂ ਲੈ ਕੇ ਜੋ ਆਪਣੇ ਚੱਬੇਵਾਲ ਹਲਕੇ ਦੇ ਵਿੱਚ ਅੰਦਰ ਅੱਤੋਵਾਲ ਤੋਂ ਅੰਦਰ ਪੈ ਕੇ ਫਿਰ ਆਪਾਂ ਹੁਕੜਾ ਵੱਲ ਜਾਣਾ ਹੈ, ਹੁਕੜਾ ਦੇ ਵਿੱਚ ਫਿਰ ਸਾਰੇ ਪਿੰਡਾਂ ਚੋਂ ਜਾ ਕੇ ਅਸੀਂ ਚੱਬੇਵਾਲ ਨਿਕਲਣਾ ਹੈ।